ਗੱਲ ਕਰਦਾ ਕਿ ਜਦੋਂ ਮੈਂ ਪੰਥਕ ਪਰਿਵਾਰ ਚੋਂ ਆ ਤੇ ਮੈਂ ਜੀ ਗੁਰੂ ਦੇ ਬਾਣੇ ਦਾ ਮਾਣ ਤੇ ਸਨਮਾਨ ਕਰਦਾ। ਇਸ ਕਰਕੇ ਮੈਦਾਨ ਦੇ ਵਿੱਚ ਆਉਣਾ, ਮੈਦਾਨ ਦੇ ਵਿੱਚ ਹਰ ਇੱਕ ਨੂੰ ਲੜਨ ਦਾ ਹੱਕ- ਹੱਕ ਆ। ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਜੀ, ਜਦੋਂ ਤੁਸੀਂ ਐਮਪੀ ਬਣ ਜਾਂਦੇ ਹੋ, ਕੰਮ ਹੋਣਗੇ।
ਤੇ ਜਿੱਦਣ ਜਿੱਦਣ ਨੋਮੀਨੇਸ਼ਨ ਕਰਨੀ ਹੈ, ਜਿੱਦਣ ਨੋਮੀਨੇਸ਼ਨ ਕਰਨੀ ਹੈ, ਉਦਣ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ। ਉਦਣ ਪਤਾ ਲੱਗੂ ਕਿ ਇੱਕ ਬਾਣੇ ਵਾਲਾ ਸਿੱਖ ਕਿਹੜੀ ਗੱਲ ਤੇ ਖੜਾ।
ਜੀਰਾ ਸਾਹਿਬ, ਮੌਜੂਦਾ ਸਰਕਾਰ ਦੇ ਜਿਹੜੇ ਆ ਲਾਲਜੀਤ ਸਿੰਘ ਭੁੱਲਰ, ਪਿਛਲੇ ਦਿਨੀ ਉਹਨਾਂ ਨੇ ਰਾਮਗੜੀਆ ਤੇ ਸੁਨਿਆਰਾ ਬਰਾਦਰੀ ਦੇ ਖਿਲਾਫ ਬੋਲਿਆ ਸੀ, ਪਰ ਬਾਅਦ ਚ ਉਹਨਾਂ ਨੇ ਮਾਫੀ ਵੀ ਮੰਗ ਲਈ। ਕੀ ਕਹਿੰਦੇ ਹੋ ਤੁਸੀਂ?
ਗੱਲ ਇਹ ਆ ਬਾਈ ਜੀ, ਮੈਂ ਤਾਂ ਉਦਣ ਵੀ ਕਿਹਾ ਸੀ, ਉਹ ਕਹਿੰਦਾ ਮੈਂ ਸਰਹਾਲੀ ਵਾਲਾ ਲਾਹੌਰੀਆਂ, ਤੇ ਮੈਂ ਉਹਨੂੰ ਆਖਿਆ ਕਿ ਲਾਹੌਰੀਏ ਵੀ ਪਛਤਾਉਂਦੇ, ਤੇਰੀ ਮਾਂ ਵੀ ਪਛਤਾਉਂਦੀ ਹੋਊ ਕਿ ਤੇਰਾ ਨਾਂ ਤਾਂ ਲਾਲ ਰੱਖਤਾ, ਪਰ ਲਾਲ ਵਾਲੇ ਲੱਛਣ ਤਾਂ ਇੱਕ ਵੀ ਹੈ ਨਹੀਂ, ਲਾਲ ਵਾਲੇ ਲੱਛਣ ਤਾਂ ਇੱਕ ਵੀ ਹੈ ਨਹੀਂ। ਅੱਜ ਲਾਹੌਰੀਆਂ ਨੂੰ ਵੀ ਸਭ ਤੋਂ ਵੱਡਾ ਦਾਗ ਜੇ ਲੱਗਾ ਤੇ ਇਹੋ ਜਿਹਾ ਬੰਦਾ ਲੱਗਾ। ਅੱਜ ਲਾਹੌਰੀਏ ਵੀ ਇਸ ਗੱਲ ਤੋਂ ਪਛਤਾਉਂਦੇ ਨੇ ਕਿ ਯਾਰ ਇਹੋ ਜਿਹਾ ਨਿਕੰਮਾ ਬੰਦਾ ਸਾਡੇ ਘਰੇ ਜੰਮ ਪਿਆ। ਇਸ ਕਰਕੇ ਉਹਨੂੰ ਤਾਂ ਲੋਕ ਪਿੰਡਾਂ 'ਚ ਹੀ ਜਵਾਬ ਦਿੱਤੀ ਜਾਂਦੇ ਆ। ਉਹ ਭਗਵੰਤ ਮਾਨ ਜੀ ਕਹਿੰਦੇ ਸੀ ਨਾ, ਡਲਾ ਤੋਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਹੁਣ ਅਸੀਂ ਇੱਥੇ ਬੈਠੇ ਆ, ਰਾਣਾ ਜੀ ਦੀ ਸਟੇਜ ਆ, ਮੈਂ ਨਾ ਜੈਕਾਰੇ ਲੱਗਦੇ ਆ, ਠੀਕ ਹੈ, ਜਿੰਦਾਬਾਦ ਦੇ, ਤੇ ਉਹ ਜਿੱਥੇ ਜਾਂਦਾ ਮੁਰਦਾਬਾਦ ਦੇ ਨਾਰੇ ਲੱਗਦੇ ਆ।
ਮਜ਼ਾ ਕਿੱਦਾਂ ਦਾ ਆਉਂਦਾ? ਰੱਬ ਵਰਗਾ ਆਉਂਦਾ ਮਜ਼ਾ ਆਉਂਦਾ?
ਬੈਕ ਹੋ ਜਾਂਦੇ ਨੇ। ਵਲਟੋਹਾ ਸਾਹਿਬ ਦੀ ਇਹ ਸੂਤਰਾਂ ਤੋਂ ਪਤਾ ਲੱਗਦਾ ਵੀ ਜੇ ਉਮੀਦਵਾਰੀ ਤੋਂ ਵਾਪਸ ਹੋ ਜਾਂਦੇ ਨੇ ਕਿਸੇ ਦੇ ਸਮਰਥਨ ਚ, ਫਿਰ ਕਿਸ ਤਰ੍ਹਾਂ ਦੇਖਦੇ?
ਗੱਲ ਇਹ ਆ ਯਾਰ, ਮੈਂ ਜੇ ਵਲਟੋਹਾ ਸਾਹਿਬ ਬੈਕ ਮਾਰ ਜਾਣਗੇ ਤੇ ਫਿਰ ਉਹਨਾਂ ਦਾ ਖਿਤਾਬ ਹੋਰ ਦਿਆਂਗੇ, ਫਿਰ ਇਹ ਥੋੜੀ ਦੇਣਾ।
ਧੰਨਵਾਦ।